Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਭਗਤ ਕਬੀਰ ਜੀ ਦੇ 6 ਤੋਂ 10 ਤੱਕ ਸ਼ਲੋਕਾਂ ਤੇ ਗੱਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਮਤਲਬ ਇਹਨਾਂ ਵਿੱਚੋਂ ਮੁੱਖ ਗੱਲਾਂ, ਸਿੱਖਿਆਵਾਂ ਕੱਢੀਏ।
ਹਾਂਜੀ, ਆਪਣਾ ਮਕਸਦ ਇਹ ਵੇਖਣਾ ਹੈ ਕਿ ਇਹ ਸ਼ਲੋਕ ਹਉਮੈ, ਮਤਲਬ ਹੰਕਾਰ ਨਾਲ ਨਜਿੱਠਣ ਬਾਰੇ ਕੀ ਕਹਿੰਦੇ ਨੇ।
ਹਾਂਜੀ, ਤੇ ਹਉਮੈ ਯਾਨੀ ਮੈਂ, ਮੇਰੀ ਦਾ ਭਾਵ ਤੇ ਸਾਡੀ ਜ਼ਿੰਦਗੀ ਤੇ ਇਸ ਦਾ ਅਸਰ।
ਇਹਨਾਂ ਸ਼ਲੋਕਾਂ 'ਚ ਨਾ ਬੜੇ ਡੂੰਘੇ ਇਸ਼ਾਰੇ ਨੇ ਇਸ ਬਾਰੇ।
ਚਲੋ ਫਿਰ ਸ਼ੁਰੂ ਕਰੀਏ ਪਹਿਲੇ ਸ਼ਲੋਕ ਤੋਂ, ਨੰਬਰ 6, ਕਬੀਰ ਜਾ ਦਿਨ ਹਉ ਮੂਆ ਪਾਛੇ ਭਇਆ ਆਨੰਦ। ਇੱਥੇ ਮੂਆ ਯਾਨੀ ਮਰਨ ਦੀ ਗੱਲ ਹੈ, ਪਰ ਕਹਿੰਦੇ ਨੇ ਕਿ ਇਸ ਤੋਂ ਬਾਅਦ ਆਨੰਦ ਹੋਇਆ। ਇਹ ਕਿਵੇਂ?
ਹਾਂ, ਦੇਖੋ, ਇਹ ਸਰੀਰ ਵਾਲੀ ਮੌਤ ਨਹੀਂ, ਇਹ ਤਾਂ ਹਉਮੈ ਦਾ ਮਰਨਾ ਹੈ।
ਅੱਛਾ।
ਜਦੋਂ ਉਹ ਮੈਂ, ਉਹ ਹੰਕਾਰ ਖਤਮ ਹੁੰਦਾ ਹੈ, ਤਾਂ ਅਸਲ 'ਚ ਆਤਮਿਕ ਖੁਸ਼ੀ, ਆਨੰਦ ਮਿਲਦਾ ਹੈ।
ਹਾਂ, ਪਾਛੇ ਭਇਆ ਆਨੰਦ।
ਤੇ ਨਾਲੇ ਮੋਹਿ ਮਿਲਿਓ ਪ੍ਰਭ ਆਪਣਾ, ਮਤਲਬ ਹਉਮੈ ਹਟਣ ਨਾਲ ਹੀ ਪਰਮਾਤਮਾ ਦਾ ਅਨੁਭਵ ਹੁੰਦਾ ਹੈ।
ਤੇ ਉਹ ਸੰਗੀ ਭਜਹਿ ਗੋਬਿੰਦ ਦਾ ਕੀ ਮਤਲਬ ਹੋਇਆ?
ਇਹ ਅਵਸਥਾ ਸਾਧ ਸੰਗਤ 'ਚ ਰਹਿ ਕਰ ਹੀ ਮਿਲਦੀ ਹੈ। ਸਾਧ ਸੰਗਤ, ਜਿਹੜੇ ਨਾਲ ਦੇ ਸਾਥੀ ਨੇ, ਉਹਨਾਂ ਦੇ ਨਾਲ ਭਗਤੀ 'ਚ ਜੁੜ ਕੇ ਹੀ ਇਹ ਪਰਮਾਤਮਾ ਦੇ ਗੁਣਾਂ ਦਾ ਗਿਆਨ ਹੁੰਦਾ ਹੈ ਤੇ ਹਉਮੈ ਜਾਂਦੀ ਹੈ।
ਤਾਂ ਹਉਮੈ ਤੇ ਜਾਣਾ ਅਸਲ 'ਚ ਇੱਕ ਵੱਡੀ ਪ੍ਰਾਪਤੀ ਹੈ।
ਹਾਂਜੀ, ਇੱਕ ਤਰ੍ਹਾਂ ਦਾ ਨਵਾਂ ਜਨਮ ਹੀ ਹੈ।
ਫਿਰ ਅਗਲਾ ਸ਼ਲੋਕ ਨੰਬਰ 7, ਉਹ ਤਾਂ ਹੋਰ ਵੀ ਕਿਵੇਂ ਕਵਾਂ ਹੈਰਾਨ ਕਰਦਾ ਹੈ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਆਪਣੇ ਆਪ ਨੂੰ ਸਭ ਤੋਂ ਬੁਰਾ ਸਮਝਣਾ?
ਹਾਂ, ਇਹ ਸੁਣਨ ਨੂੰ ਅਜੀਬ ਲੱਗ ਸਕਦਾ ਹੈ, ਪਰ ਇਹ ਕੋਈ ਨੈਗੇਟਿਵ ਸੋਚ ਨਹੀਂ, ਇਹ ਨਿਮਰਤਾ ਦੀ ਅਸਲ ਅਵਸਥਾ ਹੈ। ਇਹ ਕੋਈ ਬਨਾਵਟੀ ਨਿਮਰਤਾ ਨਹੀਂ।
ਅੱਛਾ।
ਜਦੋਂ ਹਉਮੈ ਪੂਰੀ ਤਰ੍ਹਾਂ ਚਲੀ ਜਾਂਦੀ ਹੈ ਨਾ, ਪਿਛਲੇ ਸ਼ਲੋਕ ਵਾਂਗ, ਤਾਂ ਬੰਦੇ ਨੂੰ ਸੱਚੀ ਇੰਜ ਮਹਿਸੂਸ ਹੁੰਦਾ ਹੈ ਕਿ ਮੈਂ ਤਾਂ ਕੁਝ ਵੀ ਨਹੀਂ, ਬਾਕੀ ਸਭ ਚੰਗੇ ਨੇ। ਹਮ ਤਜ ਭਲੋ ਸਭ ਕੋਏ।
ਮਤਲਬ ਇਹ ਹਉਮੈ ਦੇ ਖਤਮ ਹੋਣ ਦਾ ਸਿੱਧਾ ਨਤੀਜਾ ਹੈ।
ਬਿਲਕੁਲ। ਤੇ ਅੱਗੇ ਕਹਿੰਦੇ ਨੇ, ਜਿਸ ਬੰਦੇ ਨੇ ਇਹ ਗੱਲ ਸਮਝ ਲਈ, ਜਿਨ ਐਸਾ ਕਰ ਬੂਝਿਆ, ਅਸਲ 'ਚ ਉਹੀ ਸਾਡਾ ਮਿੱਤਰ ਹੈ, ਮੀਤ ਹਮਾਰਾ ਸੋਏ।
ਵਾਹ, ਮਤਲਬ ਦੋਸਤੀ ਦੀ ਪਰਿਭਾਸ਼ਾ ਵੀ ਬਦਲ ਗਈ।
ਹਾਂਜੀ, ਰਿਸ਼ਤੇ ਦੀ ਪਰਖ ਇਸ ਨਿਮਰਤਾ ਦੀ ਸਮਝ ਤੇ ਆ ਗਈ।
ਠੀਕ ਹੈ, ਪਰ ਹਉਮੈ ਇੰਨੀ ਸੌਖੀ ਤਾਂ ਜਾਂਦੀ ਨਹੀਂ ਹੋਣੀ। ਸ਼ਲੋਕ ਨੰਬਰ 8 'ਚ ਇਹੀ ਗੱਲ ਲੱਗਦੀ ਹੈ, ਕਬੀਰ ਆਈ ਮੁਝਹਿ ਪਹਿ ਅਨੇਕ ਕਰੇ ਕਰ ਭੇਸ।
ਹਾਂਜੀ, ਬਿਲਕੁਲ। ਇਹ ਸ਼ਲੋਕ ਚੇਤਾਵਨੀ ਦਿੰਦਾ ਹੈ ਕਿ ਹਉਮੈ ਬੜੀ ਧੋਖੇਬਾਜ਼ ਹੈ। ਅਨਿਕ ਕਰੇ ਕਰ ਭੇਸ, ਕਈ ਰੂਪ ਬਦਲ ਕੇ ਆਉਂਦੀ ਹੈ, ਕਦੇ ਗਿਆਨ ਦਾ ਹੰਕਾਰ, ਕਦੇ ਸੇਵਾ ਦਾ, ਕਦੇ ਦਾਨ ਦਾ।
ਅੱਛਾ, ਮਤਲਬ ਸੂਖਮ ਰੂਪਾਂ 'ਚ ਵੀ ਆ ਸਕਦੀ ਹੈ।
ਹਾਂਜੀ, ਬਹੁਤ ਸੂਖਮ, ਪਤਾ ਵੀ ਨਹੀਂ ਲੱਗਦਾ।
ਤੇ ਇਸ ਤੋਂ ਬਚਾਅ ਕਿਵੇਂ ਹੋਵੇਗਾ?
ਹਮ ਰਾਖੇ ਗੁਰ ਆਪਣੇ।
ਗੁਰੂ ਦੀ ਸ਼ਰਨ।
ਹਾਂ, ਸਿਰਫ ਗੁਰੂ ਦਾ ਗਿਆਨ, ਗੁਰੂ ਦੀ ਸਿੱਖਿਆ ਹੀ ਇਸ ਤੋਂ ਬਚਾ ਸਕਦੀ ਹੈ।
ਤੇ ਅਖੀਰ 'ਚ ਉਹ ਕੀਨੋ ਆਦੇਸ, ਇਹਦਾ ਕੀ ਮਤਲਬ ਹੋਇਆ?
ਇਹਦਾ ਮਤਲਬ ਹੈ ਕਿ ਜਦੋਂ ਗੁਰੂ ਦੀ ਕਿਰਪਾ ਨਾਲ ਗਿਆਨ ਪੱਕਾ ਹੋ ਜਾਂਦਾ ਹੈ, ਤਾਂ ਹਉਮੈ ਆਖਰ ਹਾਰ ਮੰਨ ਲੈਂਦੀ ਹੈ, ਉਹ ਝੁਕ ਜਾਂਦੀ ਹੈ, ਨਮਸਕਾਰ, ਆਦੇਸ਼ ਕਰਦੀ ਹੈ, ਉਹ ਅਧੀਨ ਹੋ ਜਾਂਦੀ ਹੈ।
ਵਾਹ, ਮਤਲਬ ਹਉਮੈ ਤੇ ਜਿੱਤ ਗੁਰੂ ਰਾਹੀਂ ਸੰਭਵ ਹੈ।
ਬਿਲਕੁਲ, ਗੁਰੂ ਦੀ ਅਗਵਾਈ ਨਾਲ। ਤਾਂ ਹੁਣ ਅਗਲਾ ਸ਼ਲੋਕ ਨੰਬਰ 9, ਇਹ ਇੱਕ ਤਰ੍ਹਾਂ ਦਾ ਸਿੱਟਾ ਕੱਢਦਾ ਲੱਗਦਾ ਹੈ। ਕਬੀਰ ਸੋਈ ਮਾਰੀਐ ਜਿਹ ਮੂਏ ਸੁਖ ਹੋਏ।
ਇੱਥੇ ਸੋਈ ਕੌਣ ਹੈ ਜਿਸ ਨੂੰ ਮਾਰਨ ਲਈ ਕਿਹਾ ਜਾ ਰਿਹਾ ਹੈ?
ਹਾਂ, ਇੱਥੇ ਬਿਲਕੁਲ ਸਾਫ਼ ਹੈ, ਸੋਈ ਮਤਲਬ ਉਹੀ ਹਉਮੈ।
ਅੱਛਾ, ਪਹਿਲਾਂ ਉਸ ਦੇ ਭੇਸ ਦੱਸੇ, ਉਸ ਤੋਂ ਬਚਾਅ ਦੱਸਿਆ ਤੇ ਹੁਣ ਸਿੱਧਾ ਸੱਦਾ ਕਿ ਇਸ ਨੂੰ ਮਾਰ ਦਿਓ।
ਪਰ ਕਿਉਂ?
ਕਿਉਂਕਿ ਜਿਹ ਮੂਏ ਸੁਖ ਹੋਏ।
ਹਾਂ।
ਇਸ ਦੇ ਮਰਨ ਨਾਲ ਹੀ ਅਸਲ ਸੁੱਖ, ਅੰਦਰੂਨੀ ਸ਼ਾਂਤੀ ਮਿਲਦੀ ਹੈ।
ਤੇ ਦੂਜਾ ਫਾਇਦਾ?
ਦੂਜਾ ਫਾਇਦਾ ਸਮਾਜਿਕ ਹੈ, ਭਲੋ ਭਲੋ ਸਭ ਕੋ ਕਹੇ। ਜਦੋਂ ਹਉਮੈ ਨਹੀਂ ਰਹਿੰਦੀ, ਤੁਹਾਡਾ ਵਤੀਰਾ ਸਭ ਲਈ ਚੰਗਾ ਹੋ ਜਾਂਦਾ ਹੈ।
ਹਾਂ, ਬੁਰੋ ਨ ਮਾਨੈ ਕੋਏ।
ਕੋਈ ਵੀ ਤੁਹਾਡੀ ਗੱਲ ਦਾ ਬੁਰਾ ਨਹੀਂ ਮੰਨਦਾ।
ਸਹੀ ਗੱਲ। ਤਾਂ ਇਹ ਦੋਵੇਂ ਪੱਧਰਾਂ ਤੇ ਫਾਇਦਾ ਦਿੰਦੀ ਹੈ, ਅੰਦਰ ਵੀ ਤੇ ਬਾਹਰ ਵੀ।
ਤੇ ਜੇ ਹਉਮੈ ਕਾਬੂ ਨਾ ਕੀਤੀ ਜਾਵੇ, ਸ਼ਲੋਕ ਨੰਬਰ 10 ਸ਼ਾਇਦ ਇਸੇ ਬਾਰੇ ਹੈ।
ਹਾਂਜੀ, ਸ਼ਲੋਕ 10 ਵਿੱਚ ਕਬੀਰ ਜੀ ਉਹਨਾਂ ਲੋਕਾਂ ਦੀ ਤਸਵੀਰ ਖਿੱਚਦੇ ਨੇ ਜਿਹੜੇ ਹਉਮੈ ਦੇ ਵਸ ਵਿੱਚ ਨੇ। ਉਹ ਕਹਿੰਦੇ ਨੇ, ਰਾਤੀ ਹੋਵੈ ਕਾਰਿਆਂ, ਮਤਲਬ ਉਹਨਾਂ ਦੀਆਂ ਰਾਤਾਂ ਕਾਲੀਆਂ ਨੇ, ਉਹ ਬੁਰੇ ਕੰਮ ਕਰਦੇ ਨੇ। ਕਾਰੇ ਊਭੇ ਜੰਤ।
ਲੈ ਫਾਹੇ ਉਠ ਧਾਵਤੇ।
ਹਾਂ, ਇਹ ਬਿੰਬ ਹੈ ਉਹਨਾਂ ਲੋਕਾਂ ਲਈ ਜੋ ਹਉਮੈ ਤੇ ਲਾਲਚ ਵਿੱਚ ਦੂਜਿਆਂ ਦਾ ਨੁਕਸਾਨ ਕਰਨ ਲਈ ਤਿਆਰ ਰਹਿੰਦੇ ਨੇ, ਜਿਵੇਂ ਚੋਰ ਰਾਤ ਨੂੰ ਫਾਹੇ ਲੈ ਕੇ ਨਿਕਲਦਾ ਹੈ।
ਤੇ ਫਿਰ ਅੰਤ ਵਿੱਚ ਸੀ ਜਾਨ ਮਾਰੇ ਭਗਵੰਤ। ਇਸ ਦਾ ਕੀ ਮਤਲਬ ਹੋਇਆ? ਕੋਈ ਸਜ਼ਾ?
ਦੇਖੋ, ਇੱਥੇ ਮਾਰੇ ਭਗਵੰਤ ਦਾ ਮਤਲਬ ਸ਼ਾਬਦਿਕ ਮੌਤ ਨਹੀਂ, ਇਹ ਅਧਿਆਤਮਿਕ ਮੌਤ ਹੈ। ਮਤਲਬ ਉਹ ਲੋਕ ਰੱਬ ਵੱਲੋਂ ਉਸ ਆਤਮਿਕ ਆਨੰਦ ਤੋਂ, ਸਦੀਵੀ ਸ਼ਾਂਤੀ ਤੋਂ ਇੱਕ ਤਰ੍ਹਾਂ ਨਾਲ ਮਾਰੇ ਜਾਂਦੇ ਨੇ, ਵਾਂਝੇ ਰਹਿ ਜਾਂਦੇ ਨੇ। ਉਹ ਜਿਉਂਦੇ ਹੋਏ ਵੀ ਰੂਹਾਨੀ ਤੌਰ ਤੇ ਮਰੇ ਹੁੰਦੇ ਨੇ।
ਤਾਂ ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਜਿਹੜੇ ਲੋਕ ਹਉਮੈ ਵਿੱਚ ਜਿਉਂਦੇ ਨੇ, ਉਹ ਅੰਦਰੋਂ ਕਿੰਨੇ ਕੁ ਦੁਖੀ ਹੋਣਗੇ।
ਬਿਲਕੁਲ, ਉਹਨਾਂ ਦੀ ਅੰਦਰੂਨੀ ਹਾਲਤ ਬਹੁਤ ਤਰਸਯੋਗ ਹੁੰਦੀ ਹੈ।
ਤਾਂ ਜੇ ਸਾਰੀ ਗੱਲ ਨੂੰ ਜੋੜੀਏ, ਇਹ ਸ਼ਲੋਕ ਤਾਂ ਇੱਕ ਪੂਰਾ ਰਸਤਾ ਦੱਸ ਰਹੇ ਨੇ।
ਹਾਂਜੀ।
ਪਹਿਲਾਂ ਹਉਮੈ ਦੇ ਅੰਤ ਨੂੰ ਸਮਝਣਾ, ਫਿਰ ਨਿਮਰਤਾ ਪੈਦਾ ਕਰਨੀ, ਫਿਰ ਉਸ ਦੀਆਂ ਚਾਲਾਂ ਤੋਂ ਗੁਰੂ ਦੀ ਮਦਦ ਨਾਲ ਬਚਣਾ, ਤੇ ਅਖੀਰ 'ਚ ਉਸ ਨੂੰ ਖਤਮ ਕਰਨ ਦਾ ਪੱਕਾ ਇਰਾਦਾ ਕਰਕੇ ਸ਼ਾਂਤੀ ਤੇ ਇੱਜ਼ਤ ਪਾਉਣੀ।
ਹਾਂਜੀ। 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 ਬਿਲਕੁਲ, ਇਹ ਇੱਕ ਮੁਕੰਮਲ ਯਾਤਰਾ ਹੈ ਹਉਮੈ ਤੋਂ ਮੁਕਤੀ ਵੱਲ।
ਨਾਲ ਇੱਕ ਹੋਰ ਗੱਲ ਵੀ ਹੈ।
ਜੀ।
ਹਉਮੈ ਹੀ ਸਾਰੇ ਦੁੱਖਾਂ ਦੀ ਜੜ੍ਹ ਹੈ, ਰੱਬ ਤੋਂ ਦੂਰੀ ਦਾ ਕਾਰਨ ਹੈ।
ਹਾਂਜੀ, ਬਿਲਕੁਲ। ਤੇ ਇਸ ਦਾ ਤੋੜ ਹੈ ਨਿਮਰਤਾ, ਗੁਰੂ ਦੀ ਸਿੱਖਿਆ ਨੂੰ ਕਮਾਉਣਾ, ਜਿਸ ਨਾਲ ਸ਼ਾਂਤੀ ਮਿਲਦੀ ਹੈ, ਰੱਬ ਨਾਲ ਮਿਲਾਪ ਹੁੰਦਾ ਹੈ ਤੇ ਲੋਕਾਂ ਵਿੱਚ ਵੀ ਇੱਜ਼ਤ ਮਿਲਦੀ ਹੈ।
ਸਹੀ ਕਿਹਾ। ਇਹ ਸ਼ਲੋਕ ਇੱਕ ਤਰ੍ਹਾਂ ਨਾਲ ਹਉਮੈ ਦੇ ਹਨੇਰੇ ਚੋਂ ਨਿਕਲ ਕੇ ਆਨੰਦ ਤੇ ਸੁੱਖ ਦੇ ਚਾਨਣ ਵੱਲ ਜਾਣ ਦਾ ਰਸਤਾ ਦਿਖਾ ਰਹੇ ਨੇ। ਇਹ ਸਫ਼ਰ ਹੈ ਨਿਮਰਤਾ ਦਾ, ਸਵੈ ਪੜਚੋਲ ਦਾ ਤੇ ਅਧਿਆਤਮਿਕ ਜਾਗਰੂਕਤਾ ਦਾ।
ਪਰ ਇੱਕ ਗੱਲ ਹੋਰ ਸੋਚਣ ਵਾਲੀ ਹੈ।
ਹਾਂਜੀ, ਦੱਸੋ।
ਦੇਖੋ, ਸ਼ਲੋਕ 9 ਕਹਿੰਦਾ ਹੈ, ਹਉਮੈ ਨੂੰ ਮਾਰਨ ਨਾਲ ਸੁੱਖ ਤੇ ਸਤਿਕਾਰ ਮਿਲਦਾ ਹੈ। ਇਹ ਇੱਕ ਮੰਜ਼ਿਲ ਵਾਂਗ ਲੱਗਦਾ ਹੈ। ਪਰ ਜਿਹੜੀ ਗੱਲ ਸ਼ਲੋਕ 8 'ਚ ਹੈ, ਹਮ ਰਾਖੇ ਗੁਰ ਆਪਣੇ, ਉਹ ਲਗਾਤਾਰ ਗੁਰੂ ਦੀ ਸ਼ਰਨ ਤੇ ਸਿੱਖਿਆ ਤੇ ਜ਼ੋਰ ਦਿੰਦੀ ਹੈ।
ਹਾਂਜੀ, ਉਹ ਤਾਂ ਹੈ।
ਤਾਂ ਕੀ ਇਹ ਹੋ ਸਕਦਾ ਹੈ ਕਿ ਅਸਲ ਰੂਹਾਨੀ ਅਭਿਆਸ ਸਿਰਫ ਹਉਮੈ ਦਾ ਅੰਤਿਮ ਖਾਤਮਾ ਹੀ ਨਾ ਹੋਵੇ, ਸਗੋਂ ਇਹ ਲਗਾਤਾਰ ਚੱਲਣ ਵਾਲਾ ਸੰਘਰਸ਼ ਹੋਵੇ? ਉਹ ਜਾਗਰੂਕਤਾ, ਗੁਰੂ ਦੀ ਮਦਦ ਨਾਲ ਹਉਮੈ ਦੇ ਨਵੇਂ-ਨਵੇਂ ਰੂਪਾਂ ਨੂੰ ਪਹਿਚਾਣਦੇ ਰਹਿਣਾ ਤੇ ਉਸ ਨੂੰ ਕਾਬੂ 'ਚ ਰੱਖਣ ਦੀ ਕੋਸ਼ਿਸ਼ ਕਰਦੇ ਰਹਿਣਾ।
ਅੱਛਾ, ਮਤਲਬ ਮੰਜ਼ਿਲ ਤੋਂ ਜ਼ਿਆਦਾ ਸਫ਼ਰ ਤੇ ਜ਼ੋਰ।
ਹਾਂ, ਕੁਝ ਇਸ ਤਰ੍ਹਾਂ ਕਿ ਸ਼ਾਇਦ ਅਸਲ ਸਾਧਨਾ ਹੀ ਇਹ ਨਿਰੰਤਰ ਕੋਸ਼ਿਸ਼ ਹੈ। ਇਸ ਤੇ ਮਤਲਬ ਹੋਰ ਵਿਚਾਰ ਕੀਤਾ ਜਾ ਸਕਦਾ ਹੈ।
ਜੀ, ਇਹ ਤਾਂ ਬਹੁਤ ਹੀ ਵਧੀਆ ਖਿਆਲ ਹੈ ਜਿਸ ਤੇ ਸਰੋਤੇ ਡੂੰਘਾ ਵਿਚਾਰ ਕਰ ਸਕਦੇ ਨੇ।
ਤੇ ਇਸੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ 'ਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।